ਮੇਰੀ ਇੱਛਾ ਹੈ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਦੇ ਰੋਲ ਮਾਡਲ ਬਣ ਜਾਣ: ਮਨਪ੍ਰੀਤ ਸਿੰਘ ਬਾਦਲ। ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਬਠਿੰਡਾ ਸਥਿਤ ਧੋਬੀਆਣ ਬਸਤੀ ਵਿੱਚ ਬਣੇ ਸਰਕਾਰੀ ਸਕੂਲ ਦਾ ਦੌਰਾ ਕੀਤਾ ਤੇ ਉੱਥੇ ਉਹਨਾਂ ਨੇ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਹਾਲਤ ਅਤੇ ਸਿੱਖਿਆ ਦੇ ਮਿਆਰ ਸਮੇਤ ਉਹਨਾਂ ਦੀ ਕਿਸੇ ਹੋਰ ਵੱਲੋਂ ਭੁਗਤਾਈ ਵੋਟ ਉੱਤੇ ਵਿਅੰਗਮਈ ਜਵਾਬ ਦਿੱਤਾ। ਬਠਿੰਡਾ ਤੋਂ Ajit WebTV ਲਈ ਵਿਕਰਮ ਕੁਮਾਰ ਦੀ ਰਿਪੋਰਟ।
ਬਿਲਡਿੰਗ ਬਣ ਰਹੀ ਹੈ।
ਸਭ ਜਿਹੜਾ ਬੁਨਿਆਦੀ ਜਿਹੜਾ ਸਵਾਲ ਹੈ, ਉਹ ਅੱਜ ਇਸ ਬਿਲਡਿੰਗ ਦਾ ਨਹੀਂ ਹੈ। ਬੁਨਿਆਦੀ ਸਵਾਲ ਹੈ ਕਿ ਬਠਿੰਡੇ ਸ਼ਹਿਰ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਹੈ ਔਰ ਐਜੂਕੇਸ਼ਨ ਦਾ ਮਿਆਰ ਹੈ, ਇਹਦੀ ਕਾਇਆ ਕਲਪ ਕਿਵੇਂ ਕੀਤੀ ਜਾਵੇ। ਸੋ ਟੋਟਲ DO Bathinda ਤੇ ਸਾਰੇ ਜਿਹੜੇ ਸ਼ਹਿਰ ਦੇ ਜਿੰਨੇ ਵੀ ਸਕੂਲ ਚੱਲ ਰਹੇ ਹੈ, ਚਾਹੇ ਉਹ ਸੰਜੇ ਨਗਰ 'ਚ ਹੈ, ਚਾਹੇ ਉਹ ਜਨਤਾ ਨਗਰ 'ਚ ਹੈ, ਚਾਹੇ ਧੋਬੀਆਣੇ ਬਸਤੀ ਦਾ ਸਕੂਲ ਹੈ, ਕੁਝ ਸਕੂਲ ਜਿਹੜੇ ਹੈ ਇਹ ਅਪਗ੍ਰੇਡ ਹੋਣਾ ਮੰਗਦੇ ਹੈ। ਸੋ ਟੋਟਲ ਜਿਹੜਾ ਪ੍ਰੋਜੈਕਟ ਕਾਸਟ ਬਠਿੰਡੇ ਦੇ ਸਕੂਲਾਂ ਦਾ ਲਾਇਆ ਤਕਰੀਬਨ 18 ਕਰੋੜ ਰੁਪਏ ਲਾਇਆ ਔਰ ਸਾਡੀ ਹਰ ਮੁਮਕਿਨ ਕੋਸ਼ਿਸ਼ ਹੈ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਕਿਸਮ ਦੇ ਰੋਲ ਮਾਡਲ ਬਣ ਜਾਣ। ਮੇਰੀ ਕੱਲ ਐਜੂਕੇਸ਼ਨ ਮਿਨਿਸਟਰ ਸੋਨੀ ਸਾਹਿਬ ਨਾਲ ਵੀ ਗੱਲ ਹੋਈ ਸੀ ਔਰ ਇੱਕ ਦੋ ਸਕੂਲ ਸਰਕਾਰੀ ਐਸੇ ਵੀ ਹੋਣ ਜਿੱਥੇ ਪ੍ਰਾਈਵੇਟ ਸਕੂਲ ਪੁੱਛਣ ਆਉਣ ਵੀ ਯਾਰ ਇਹ ਸਕੂਲ ਦਾ ਨਕਸ਼ਾ, ਇਸ ਸਕੂਲ ਦਾ ਮਿਆਰ। ਤੇ ਉਹ ਤਾਂ ਜ਼ਾਹਿਰ ਹੈ ਕਿ ਇਲੈਕਸ਼ਨ ਜਿਹੜੇ ਅਗਲੇ 4-5 ਮਹੀਨਿਆਂ 'ਚ ਹੱਦ ਬੁਨਿਆਦ ਤਾਂ ਮਤਲਬ 5 ਮਹੀਨਿਆਂ ਤੋਂ ਤਾਂ ਜ਼ਿਆਦਾ ਡਿਲੇ ਨਹੀਂ ਹੋ ਸਕਦੇ। ਔਰ ਮੈਂ ਆਸ ਰੱਖਦਾ ਕਿ ਜੇ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਆਏ ਹੈ ਤਾਂ ਇੱਕ ਪੰਜਾਬ ਨਾਲ ਪਿਛਲੇ 15-20 ਮਹੀਨਿਆਂ ਦਾ ਇੱਕ ਪੰਜਾਬ ਦਾ ਮੁਕੱਦਮਾ ਜਿਹੜਾ ਹੈ, ਉਹ ਕਈ ਵਾਰੀ ਮੈਨੂੰ ਵੀ ਪੇਸ਼ ਕਰਨ ਦਾ ਮੌਕਾ ਮਿਲਿਆ ਨਾਰਥ ਬਲਾਕ ਦੇ ਵਿੱਚ ਜੇਟਲੀ ਸਾਹਿਬ ਕੋਲੇ, ਜਿਹੜਾ 31,000 ਕਰੋੜ ਰੁਪਇਆ ਜਿਹੜਾ ਕੈਸ਼ ਕ੍ਰੈਡਿਟ ਲਿਮਿਟ ਦਾ ਸੀ ਤੇ ਉਹਨੂੰ ਲੋਨ 'ਚ ਤਬਦੀਲ ਕਰ ਦਿੱਤਾ ਗਿਆ। ਜੇ ਪ੍ਰਧਾਨ ਮੰਤਰੀ ਉਹਦੇ ਮੁਤਲਕ ਅੱਜ ਪੰਜਾਬ ਨੂੰ ਕੋਈ ਰਾਹਤ ਦੇ ਸਕਣ ਤਾਂ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਫਿਰ ਆਪਣੀ ਰਾਜਨੀਤੀ ਜਿਹੜੇ ਮੁਫਾਦ ਹੈ ਉਹਨਾਂ ਤੋਂ ਜੇ ਬਾਲਾਤਰ ਹੋ ਕੇ ਔਰ ਉਹਦਾ ਕੋਈ ਨਾ ਕੋਈ ਹੱਲ ਕੱਢ ਸਕਣ, ਕਿਉਂਕਿ ਇਹ 31,000 ਕਰੋੜ ਰੁਪਇਆ ਜਿਹੜਾ ਕਿ 20 ਸਾਲਾਂ 'ਚ ਮੋੜਨਾ ਹੈ ਔਰ ਇਹਦੀ ਟੋਟਲ ਰਕਮ 64,000 ਕਰੋੜ ਮੋੜਨੀ ਪਏਗੀ ਸਣੇ ਵਿਆਜ। ਇਹ ਸਰਾਸਰ ਪੰਜਾਬ ਨੂੰ ਨਜਾਇਜ਼ ਪਿਆ ਹੈ, ਕਿਉਂਕਿ ਜਿਹੜੀ CCL ਦੀ ਲਿਮਿਟ ਹੁੰਦੀ ਹੈ, ਇਹ FCI ਦੇ ਬਿਹਾਫ ਤੇ ਪੰਜਾਬ ਝੋਨਾ ਤੇ ਕਣਕ ਖਰੀਦਦੀ ਹੈ। ਇਹ ਮੈਂ ਸਮਝਦਾ ਇੱਕ ਕਿਸਮ ਦੀ ਪਿਛਲੀ ਸਰਕਾਰ ਜਿਹੜੀ BJP Akali Dal ਦੀ ਸੀਗੀ, ਉਹਨਾਂ ਤੋਂ ਬੇਨਿਯਮੀਆਂ ਹੋਈਆਂ ਔਰ ਇਹ ਪੰਜਾਬ ਦੀ ਗਰੀਬ ਆਵਾਮ ਦੇ ਸਿਰ ਜਿਹੜਾ ਇਹ ਕਰਜ਼ਾ ਨਹੀਂ ਚੜ੍ਹਨਾ ਚਾਹੀਦਾ। ਤਾਂ ਮੈਂ ਅੱਜ ਇਸ ਆਸ ਨਾਲ ਕਿ ਜੇ ਪ੍ਰਾਈਮ ਮਿਨਿਸਟਰ ਪੰਜਾਬ ਆ ਰਹੇ ਨੇ ਤਾਂ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਦੱਸ ਕੇ ਜਾਣ।
ਅੱਛਾ, ਪੰਚਾਇਤੀ ਚੁਣਾਵ 'ਚ ਕਹਿੰਦੇ Manpreet Badal ਦੀ ਵੋਟ ਹੀ ਕੋਈ ਹੋਰ ਪਾ ਗਿਆ।
ਸਭ ਮੈਂ ਤਾਂ ਉਸ ਦਿਨ ਬੜਾ ਸਖਤ ਬਿਮਾਰ ਸੀ, ਮੈਨੂੰ ਫਲੂ ਸੀਗਾ, ਤਾਂ ਇਹਦਾ ਜਵਾਬ ਤਾਂ ਹੁਣ ਪ੍ਰੈਜ਼ਾਈਡਿੰਗ ਅਫਸਰ ਦੇ ਸਕਦੇ, ਮੇਰੇ ਕੋਲ ਇਹਦਾ ਜਵਾਬ ਹੈ ਨਹੀਂ।
ਲੱਗਦਾ ਨਹੀਂ ਲਾਪਰਵਾਹੀ ਤਾਂ ਬਹੁਤ ਵੱਡੀ ਹੈ ਨਾ ਜੀ, ਉੱਥੇ ਕੋਈ ਵੀ ਬੈਠੇ ਹੋਣ।
ਮੈਨੂੰ ਲੱਗਦਾ ਹੈ ਕਿ ਸਾਡੇ ਪਿੰਡ 'ਚ ਇੱਕ ਹੋਰ ਵੀ Manpreet Badal ਰਹਿੰਦਾ ਹੈ ਔਰ ਉਹ ਲੋਕ ਸਭਾ, ਤੁਹਾਨੂੰ ਤਾਂ ਪਤਾ ਹੈ, ਲੋਕ ਸਭਾ 'ਚ ਵੀ ਉਹਨਾਂ ਨੇ ਖੜਾ ਕੀਤਾ ਸੀ, ਕਿਤੇ ਉਹ ਨਾ ਪਾ ਗਿਆ ਹੋਵੇ ਜਾਂ ਉਹ ਗਲਤੀ ਭੁਲੇਖੇ ਨਾਲ। ਬਹਰਹਾਲ ਮੈਨੂੰ ਇਹਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ, ਮੈਂ ਜੇ ਕੋਈ ਪਾ ਗਿਆ ਤਾਂ ਚਲੋ ਪਾ ਗਿਆ, ਪਰ ਮੈਨੂੰ ਡਰ ਹੈ ਕਿ ਉਸ ਭੁਲੇਖੇ 'ਚ ਉਹ Manpreet Badal ਦੇ ਨਾ ਪਾਤੀ ਹੋਵੇ। सर, जो उसके लिए ग्रांट की ज़रूरत नहीं है, जो टोटल जो इंफ्रास्ट्रक्चर सरकारी स्कूलों का है और सरकारी जो टीचर हैं वो they will be able to take care.
Manpreet ji, Lok Sabha election ਦੇ ਵਿੱਚ ਕਾਫੀ ਸਪੈਕੂਲੇਸ਼ਨ ਹੈ ਕਿ ਤੁਹਾਡੇ ਵਾਈਫ ਮੈਡਮ ਬੀਨੂ ਬਾਦਲ ਜਾਂ ਫਿਰ ਈਵਨ ਅਰਜੁਨ ਵੀ ਬਠਿੰਡਾ ਲੋਕ ਸਭਾ ਤੋਂ ਕੰਟੈਸਟ ਕਰ ਸਕਦੇ ਨੇ।
ਸਭ ਮੈਂ ਇੱਕ ਇਸ ਸੋਚ ਦਾ ਕਾਇਲ ਹਾਂ ਕਿ ਇੱਕ ਖਾਨਦਾਨ ਚੋਂ ਇੱਕ ਹੀ ਇਨਸਾਨ ਨੂੰ ਇਲੈਕਸ਼ਨ ਲੜਨੇ ਚਾਹੀਦੇ, ਦੂਸਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਔਰ ਜਿੱਥੋਂ ਤੱਕ ਮੇਰਾ ਤੇ ਮੇਰੇ ਪਰਿਵਾਰ ਦਾ ਸਵਾਲ ਹੈ, ਅਸੀਂ ਅਫੋਰਡ ਹੀ ਨਹੀਂ ਕਰ ਸਕਦੇ। ਇਹ ਫੁੱਲ ਟਾਈਮ ਕੰਮ ਹੁੰਦਾ ਹੈ ਜਿਹੜਾ ਪਬਲਿਕ ਸਰਵਿਸ ਹੁੰਦੀ ਹੈ, ਤੇ ਜੇ ਮੇਰੀ ਵਾਈਫ ਤੇ ਬੱਚੇ ਵੀ ਇਸ ਕੰਮ 'ਚ ਆ ਗਏ ਤਾਂ ਮੈਨੂੰ ਲੱਗਦਾ ਫਿਰ ਅਸੀਂ ਤਾਂ ਤਬਾਹ ਹੋ ਜਾਵਾਂਗੇ। ਸੋ ਇਸ ਕਰਕੇ ਮੈਂ ਫੁੱਲ ਟਾਈਮ ਪਬਲਿਕ ਸਰਵਿਸ ਲੱਗਿਆ, ਇਹ ਕਾਫੀ ਹੈ। ਔਰ ਇਹਨਾਂ ਨੂੰ ਔਰ ਖਾਸ ਕਰਕੇ ਅਰਜੁਨ ਨੂੰ ਤਾਂ ਕੋਈ ਆਪਣੇ ਰੁਜ਼ਗਾਰ ਦੇ ਮੌਕੇ, ਕੋਈ ਕਾਰੋਬਾਰ ਤਾਂ ਉਹਨੂੰ ਕੋਈ ਨਾ ਕੋਈ ਹੋਰ ਸੋਚਣਾ ਚਾਹੀਦਾ।